ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ compulsory, ਪੰਜਾਬੀ ਲਾਜ਼ਮੀ ਦੀ ਜਿਹੜੀ ਕਿ ਆਪਾਂ ਕਹਾਣੀ ਕਰਾਂਗੇ। ਕਹਾਣੀ ਹੈਗੀ ਆ ਮੋਤੀ, ਮੋਤੀ ਕਹਾਣੀ ਦਾ ਸਾਰ। ਹਾਂਜੀ, ਮੋਤੀ ਕਹਾਣੀ ਜਿਹੜੀ ਕਿ ਮਹਿੰਦਰ ਸਿੰਘ ਜੋਸ਼ੀ ਦੀ ਲਿਖੀ ਹੋਈ ਕਹਾਣੀ ਆ। ਇਸ ਕਹਾਣੀ ਦਾ ਵਿਸ਼ਾ ਇੱਕ ਮਾਂ ਦੀ ਮਮਤਾ, ਠੀਕ ਹੈ, ਮਾਂ ਦੀ ਜਿਹੜੀ ਮਮਤਾ ਨੂੰ, ਮਦਰ ਦੀ ਮਮਤਾ ਨੂੰ ਬਿਆਨ ਕਰਨਾ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਦਿੱਤੇ ਅਤੇ ਰੱਖੀ ਦੇ ਦੋ ਬੇਟੇ ਸੀ। ਦਿੱਤੇ ਤੇ ਰੱਖੀ ਦੇ ਦੋ ਪੁੱਤਰ ਸੀ। ਵੱਡੇ ਦਾ ਨਾਂ ਸੀ ਮਾਮਦੀਨ ਤੇ ਛੋਟੇ ਦਾ ਨਾਂ ਸੀ ਤੌਫੀਕ। ਮਤਲਬ ਕਿ ਦਿੱਤੇ ਤੇ ਰੱਖੀ, ਇਹਨਾਂ ਦੋਨਾਂ ਦੇ ਜਿਹੜੇ ਕਿ ਦੋ ਬੇਟੇ ਸੀ। ਇੱਕ ਵੱਡੇ ਦਾ ਨਾਂ ਸੀ ਮਾਮਦੀਨ ਤੇ ਛੋਟੇ ਦਾ ਨਾਂ ਸੀ ਤੌਫੀਕ। ਤੇ ਦੇਸ਼ ਦੀ ਜਦੋਂ ਵੰਡ ਹੋਈ, ਦੇਸ਼ ਦੀ ਵੰਡ ਵਿੱਚੋਂ ਦੋਵੇਂ ਮਾਰੇ ਗਏ। ਇਹ ਦੋਨੇ ਬੱਚੇ ਜਿਹੜੇ ਕਿ ਮਾਰੇ ਗਏ। ਵੱਡੇ ਨੂੰ ਕਿਸੇ ਪੁਲਿਸ ਹਾਕਮ ਨੇ ਮਾਰਤਾ ਤੇ ਛੋਟੇ ਨੂੰ ਕਿਸੇ ਫਿਰਕੂ ਜਨੂਨੀਏ ਨੇ। ਉਹ ਘੁਮਿਆਰ ਸੀ ਤੇ ਖੋਤਿਆਂ ਨਾਲ ਕੰਮ ਕਰਦੇ ਸਨ, ਠੀਕ ਹੈ, ਘੁਮਿਆਰ ਸਨ ਤੇ ਉਹ ਖੋਤਿਆਂ ਨਾਲ ਕੰਮ ਕਰਦੇ ਸੀ। ਹੁਣ ਪਿੰਡ ਦੇ ਲੋਕ ਦਿੱਤੇ ਨੂੰ ਪਾਕਿਸਤਾਨ ਜਾਣ ਲਈ ਕਹਿ ਰਹੇ ਸੀ, ਪਰ ਉਹਨੂੰ ਇਹ ਸੁਝਾਅ ਜਿਹੜੇ ਕਿ ਬੁਰਾ ਲੱਗਿਆ ਵੀ ਉਹਨੂੰ ਵੀ ਕਹਿ ਰਹੇ ਨੇ ਵੀ ਉਹ ਪਾਕਿਸਤਾਨ ਜਾਵੇ। ਤੇ ਜਿਹੜਾ ਆਹ ਨੇ ਨਾ ਦਿੱਤੇ ਤੇ ਰੱਖੀ, ਦਿੱਤੇ ਕੀ ਆ ਘਰ ਵਾਲਾ ਰੱਖੀ ਦਾ, ਠੀਕ ਹੈ, ਰੱਖੀ ਵਾਈਫ ਹੈ, ਦਿੱਤਾ ਜਿਹੜੇ ਕਿ ਉਹਦਾ ਹਸਬੈਂਡ ਹੈ। ਓਕੇ, ਇਹ ਦੋਨੇ ਹਸਬੈਂਡ ਵਾਈਫ ਨੇ। ਤੇ ਰੱਖੀ ਹੈ ਜਿਹੜੀ ਇਸ ਕਹਾਣੀ ਦੀ ਮੁੱਖ ਪਾਤਰ ਆ, ਠੀਕ ਹੈ। ਮਤਲਬ ਕਿ ਕਹਾਣੀ ਲਿਖਣ ਤੋਂ ਪਹਿਲਾਂ ਤੁਸੀਂ ਇਹ ਵੀ ਹੈਡਿੰਗ ਕੱਢ ਸਕਦੇ ਹੋ, ਮੁੱਖ ਪਾਤਰ, ਪਾਤਰ, ਫਿਰ ਅੱਗੇ ਕਹਾਣੀ ਦਾ ਸਾਰ। ਤੇ ਜਦੋਂ ਉਹਨੂੰ ਸੁਝਾਅ ਦੇ ਰਹੇ ਸੀ ਕਿ ਪਿੰਡ ਦੇ ਲੋਕ ਵੀ ਦਿੱਤੇ ਨੂੰ ਵੀ ਤੂੰ ਪਾਕਿਸਤਾਨ ਚਲਾ ਜਾ, ਤਾਂ ਉਹਨੂੰ ਉਹ ਗੱਲ ਬੁਰੀ ਲੱਗਦੀ ਸੀ ਕਿਉਂਕਿ ਪਾਕਿਸਤਾਨ ਵਿੱਚ ਉਹਦਾ ਕੁਝ ਵੀ ਨਹੀਂ ਸੀ। ਫਿਰ ਪਿੰਡ ਦੇ ਕੁਝ ਸਿਆਣੇ ਨੇ ਉਹਨੂੰ ਆਪਣਾ ਨਾਂ ਵਟਾਉਣ ਲਈ ਕਿਹਾ, ਮਤਲਬ ਕਿ ਉਹਨੂੰ ਨਾਂ ਬਦਲਣ ਲਈ ਕਿਹਾ ਵੀ ਤੂੰ ਆਪਣਾ ਨਾਂ ਬਦਲ ਦੇ। ਇਸ ਸੁਝਾਅ ਨੂੰ ਮੰਨ ਕੇ ਦੱਤਾ ਸਿੱਖ ਬਣ ਗਿਆ। ਦੱਤਾ ਫਿਰ ਸਿੱਖ ਬਣ ਗਿਆ, ਪਰ ਪਿੰਡ ਦੇ ਜਿਹੜੇ ਖਰੂਦੀ ਮੁੰਡੇ ਇਸ ਗੱਲ ਦੇ ਨਾਲ ਸੰਤੁਸ਼ਟ ਨਾ ਹੋਏ, ਠੀਕ ਹੈ। ਤੇ ਉਹਨਾਂ ਨੇ ਕਿਹਾ ਵੀ ਉਹ ਖਿਸਕਦੇ ਬਣਨ, ਨਹੀਂ ਤਾਂ ਉਹ ਉਹਨਾਂ ਨਾਲ ਹਥਿਆਰਾਂ ਨਾਲ ਨਿਪਟਣਗੇ, ਮਤਲਬ ਕਿ ਇੱਥੋਂ ਚਲੇ ਜਾਣ, ਨਹੀਂ ਤਾਂ ਫਿਰ ਉਹਨਾਂ ਨਾਲ ਹਥਿਆਰਾਂ ਨਾਲ ਨਿਪਟਣਗੇ। ਕਿਸੇ ਸਿਆਣੇ ਦੀ ਸਲਾਹ 'ਤੇ ਦੱਤੇ ਨੇ ਖੋਤੇ ਵੇਚਤੇ ਤੇ ਉਹ ਸਫੇਦ ਪੋਸ਼ ਨਰਾਤਾ ਸਿੰਘ ਦੇ ਪਸ਼ੂ ਸੰਭਾਲਣ ਲਈ ਰੋਟੀ ਧੋਤੀ ਤੇ ਨੌਕਰ ਹੋ ਗਿਆ। ਮਤਲਬ ਕਿ ਉਹ ਸਫੇਦ ਪੋਸ਼ ਜਿਹੜਾ ਨਰਾਤਾ ਸਿੰਘ ਦੀ, ਉਹਦੇ ਪਸ਼ੂ ਸੰਭਾਲਣ ਲਈ ਨੌਕਰ ਬਣ ਗਿਆ। ਉਹਨੇ ਆਪਣੇ ਖੋਤੇ ਵੇਚਤੇ ਤੇ ਉਸਨੇ ਉਸਨੂੰ ਫਸਲ ਆਈ ਤੇ 15 ਰੁਪਏ ਨਗਦ ਦੇਣੇ ਵੀ ਮੰਨ ਲਏ। ਮਤਲਬ ਕਿ ਉਹਨੂੰ ਕਹਿ ਤਾ ਵੀ ਜਦੋਂ ਫਸਲ ਆਇਆ ਕਰੂਗੀ, ਤੈਨੂੰ 15 ਰੁਪਏ ਵੀ ਦੇ ਦਿਆ ਕਰਾਂਗੇ। ਰੱਖੀ ਨਿੱਕੇ ਮੋਟੇ ਕੰਮ ਕਰਦੀ ਰਹਿੰਦੀ ਸੀ ਪਿੰਡ 'ਚ, ਪਰ ਉਸ ਨੂੰ ਗੁਆਚੇ ਲਾਲ ਨਾ ਲੱਭਦੇ। ਮਤਲਬ ਕਿ ਉਹਨੂੰ ਜਿਹੜੇ ਉਹਦੇ ਦੋਏ ਬੇਟੇ ਜਿਹੜੇ ਮਾਰੇ ਗਏ ਸੀ, ਉਹਨੂੰ ਉਹ ਨਾ ਲੱਭੇ। ਲਾਲ ਕਿਹਨਾਂ ਨੂੰ ਕਿਹਾ ਗਿਆ ਇੱਥੇ? ਬੱਚਿਆਂ ਨੂੰ। ਉਹ ਦਿਨੇ ਰਾਤ ਉਹਨਾਂ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਤਾਂ ਇੱਕ ਸ਼ਾਮ ਜੰਗੀਰ ਭੰਗੂ ਦੀ ਨੂੰਹ ਨੂੰ ਬੱਚਾ ਹੋਣਾ ਸੀ ਤੇ ਉਹ ਰੱਖੀ ਨੂੰ ਬੁਲਾ ਕੇ ਲੈ ਗਏ ਤੇ ਉਸਨੇ ਉਸਦੀ ਦੇਖਭਾਲ ਕੀਤੀ ਤੇ ਉਹਨਾਂ ਦੇ ਘਰਾਂ ਲੜਕੇ ਦਾ ਜਨਮ ਹੋਇਆ। ਉਹ ਬੜੇ ਖੁਸ਼ ਹੋਏ। ਨੂੰਹ ਨੇ ਰੱਖੀ ਨੂੰ ਕੁਛ ਮੰਗਣ ਲਈ ਕਿਹਾ ਤਾਂ ਰੱਖੀ ਨੇ ਬਿਨਾਂ ਕੁ ਤਾਂ ਨੂੰਹ ਨੇ ਫਿਰ ਰੱਖੀ ਨੂੰ ਕੁਛ ਮੰਗਣ ਲਈ ਕਿਹਾ ਤਾਂ ਰੱਖੀ ਨੇ ਬਿਨਾਂ ਕੁਛ ਸਮਝੇ ਹੀ ਇੱਕ ਗਧਾ ਲੈ ਕੇ ਦੇਣ ਲਈ ਕਹਿ ਤਾ।
ਉਹ ਇਸ ਮੰਗ 'ਤੇ ਬੜੇ ਹੱਸੇ ਸਾਰੇ ਜਣੇ ਵੀ ਗਧਾ ਮੰਗ ਰਹੀ ਆ, ਪਰ ਉਹਨਾਂ ਅਗਲੀ ਸਵੇਰ 3 ਕੁ ਮਹੀਨਿਆਂ ਦਾ ਗਧੇ ਦਾ ਇੱਕ ਬੱਚਾ ਉਹਨਾਂ ਦੇ ਵਿਹੜੇ ਲਿਆ ਕੇ ਬੰਨ੍ਹਤਾ। ਦੱਤਾ ਰੱਖੀ ਦੀ ਇਸ ਮੰਗ 'ਤੇ ਬੜਾ ਕਲਪਿਆ, ਠੀਕ ਹੈ, ਪਰ ਰੱਖੀ ਨੇ ਉਸ ਗਧੇ ਨੂੰ ਬਹੁਤ ਹੀ ਪਿਆਰ ਅਤੇ ਸੇਵਾ ਨਾਲ ਪਾਲਣਾ ਸ਼ੁਰੂ ਕੀਤਾ। ਉਹ ਉਸ ਨੂੰ ਮਲ ਮਲ ਕੇ ਨਹਾਉਂਦੀ, ਉਸਦੇ ਪਿੰਡੇ ਉੱਤੇ ਮਹਿੰਦੀ ਨਾਲ ਮੂਰਤਾਂ ਛਾਪਦੀ, ਸੁੱਕੀ ਕੜਬ ਅਤੇ ਛੋਲੇ ਖਾਣ ਲਈ ਦਿੰਦੀ ਅਤੇ ਉਸਦਾ ਪਿੰਡਾ ਲਿਸ਼ਕਾ ਲਿਸ਼ਕਾ ਕੇ ਰੱਖਦੀ। ਉਹ ਦੱਤੇ ਨੂੰ ਕਹਿੰਦੀ ਕਿ ਉਹ ਉਸ ਨੂੰ ਉਸ ਉੱਪਰ ਭਾਰ ਲੱਦਣ ਲਈ ਭਾਰ ਨਹੀਂ ਲੱਦਣ ਦਊਗੀ। ਮਤਲਬ ਕਿ ਉਹਨੇ ਕਿਹਾ ਵੀ ਇਸ ਗਧੇ 'ਤੇ ਆਪਾਂ ਨੇ ਭਾਰ ਨਹੀਂ ਲੱਦਣਾ ਹੈਗਾ। ਅਤੇ ਉਸਨੇ ਆਪਣੇ ਪੁੱਤਰਾਂ ਦੇ ਨਾਂ 'ਤੇ ਉਸਦਾ ਨਾਂ ਮੋਤੀ ਰੱਖਤਾ। ਮਤਲਬ ਕਿ ਉਹਦੇ ਬੇਟੇ ਦਾ ਨਾਂ ਸੀ ਮਾਮਦੀਨ ਅਤੇ ਦੂਜੇ ਦਾ ਨਾਂ ਸੀ ਤੋਫੀਕ, ਠੀਕ ਹੈ। ਇਹ ਤੋਂ ਮੰਮਾ ਅਤੇ ਤੱਤਾ ਲੈ ਕੇ ਇਹਨੇ ਕੀ ਨਾਮ ਰੱਖਤਾ? ਮੋਤੀ ਰੱਖਤਾ। ਮੰਮਾ ਮਾਮਦੀਨ ਸੀ, ਤੱਤਾ ਤੋਫੀਕ ਸੀ। ਇਹਨਾਂ ਦੋਨਾਂ ਦੇ ਨਾਂ ਦੇ ਪਹਿਲੇ ਅੱਖਰ ਨਾਲ ਜੋੜ ਕੇ ਉਹਨੇ ਮੋਤੀ ਨਾਮ ਰੱਖਤਾ ਉਸ ਗਧੇ ਦਾ। ਅਤੇ ਉਹ ਜਦੋਂ ਵੀ ਮੂੰਹੋਂ ਮੋਤੀ ਸ਼ਬਦ ਕੱਢਦੀ, ਉਸਦੇ ਬੁੱਲ੍ਹ ਸ਼ਹਿਦ ਨਾਲ ਭਿੱਜ ਜਾਂਦੇ, ਮਤਲਬ ਕਿ ਉਹਨੂੰ ਵਧੀਆ ਲੱਗਦਾ ਬੋਲਣਾ। ਦੱਤਾ ਮਿਆਦੀ ਬੁਖਾਰ ਦੇ ਨਾਲ ਮੰਜੇ 'ਤੇ ਪੈ ਗਿਆ, ਠੀਕ, ਉਹਦੇ ਘਰ ਵਾਲਾ ਰੱਖੀ ਦੇ। ਤਾਂ ਰੱਖੀ ਨੂੰ ਪੈਸੇ ਧੇਲੇ ਦੀ ਬਹੁਤ ਤੰਗੀ ਆਈ ਅਤੇ ਉਸਨੇ ਗਿੱਧਾ ਮੱਲ ਤੋਂ ਕੁਛ ਕਰਜ਼ਾ ਲੈ ਲਿਆ। ਪਰ ਅਜੇ ਕਰਜ਼ੇ ਨੂੰ ਮਹੀਨਾ ਪੂਰਾ ਵੀ ਨਹੀਂ ਸੀ ਹੋਇਆ ਕਿ ਗਿੱਧੇ ਦਾ ਮੁੰਡਾ, ਠੀਕ ਹੈ, ਲਛਮਣ ਵਿਆਜ ਦੇ ਵਿੱਚ ਉਸਦਾ ਮੋਤੀ ਖੋਲ੍ਹ ਕੇ ਲੈ ਗਿਆ। ਮਤਲਬ ਕਿ ਜਿਹੜਾ ਉਹਦਾ ਜਿਹਤੋਂ ਉਹਨੇ ਕਰਜ਼ਾ ਲੈ ਲਿਆ ਸੀ, ਠੀਕ ਹੈ, ਤਾਂ ਹਜੇ ਕਰਜ਼ੇ ਨੂੰ ਮਹੀਨਾ ਵੀ ਨਹੀਂ ਸੀ ਪੂਰਾ ਹੋਇਆ, ਉਹ ਤੋਂ ਉਹਨੂੰ ਵਿਆਜ ਵੀ ਵਿੱਚੇ ਲਗਾ ਕੇ ਉਹ ਤੋਂ ਉਹਦੇ ਗਿੱਧੇ ਦੇ ਮੁੰਡੇ ਨੇ ਜਿਹੜੇ ਕਿ ਉਹ ਤੋਂ ਰੱਖੀ ਤੋਂ ਉਹਦਾ ਜਿਹੜਾ ਮੋਤੀ ਲੈ ਲਿਆ ਜਿਹੜਾ ਉਹਨੇ ਪਾਲਿਆ ਸੀ। ਤਾਂ ਰੱਖੀ ਦਾ ਮਨ ਬਹੁਤ ਦੁਖੀ ਹੋਇਆ। ਉਸ ਨੇ ਗਿੱਧੇ ਨੂੰ ਬਹੁਤ ਗਾਲਾਂ ਕੱਢੀਆਂ। ਜਦੋਂ ਦੱਤੇ ਨੇ ਉਹਨੂੰ ਹੌਸਲਾ ਦਿੰਦਿਆਂ ਗਿੱਧੇ ਨਾਲ ਆਪਣੇ ਪੁਰਾਣੇ ਸੰਬੰਧ ਦੱਸੇ, ਤਾਂ ਰੱਖੀ ਨੇ ਉਸਨੂੰ ਮੂੰਹ ਮੁਹਾਂਦਰਾ ਨਾਲ ਬਲੂੰਦਰ ਦਿੱਤਾ। ਗਿੱਧੇ ਹੋਰਾਂ ਦੀ ਹਵੇਲੀ ਵਿੱਚ ਮੋਤੀ ਬਹੁਤ ਉਦਾਸ ਹੋਇਆ। ਉਸਨੇ ਉਹਨਾਂ ਦੇ ਘਰ ਕੁਛ ਨਾ ਖਾਧਾ। ਰੱਖੀ ਨੂੰ ਵੀਰਵਾਰ ਦੀ ਰਾਤ ਨੂੰ ਆਪਣੇ ਪੁੱਤਰਾਂ ਸੰਬੰਧੀ ਇੱਕ ਬਹੁਤ ਭੈੜਾ ਸੁਪਨਾ ਆਇਆ। ਉਹ ਤੜਪ ਕੇ ਉੱਠੀ ਅਤੇ ਸਵੇਰੇ ਸਿੱਧੀ ਗਿੱਧੇ ਦੇ ਘਰ ਵੱਲ ਦੌੜ ਗਈ। ਤਾਂ ਉੱਥੇ ਉਸਨੇ ਦੇਖਿਆ ਕਿ ਮੋਤੀ ਭੁੱਖ ਨਾਲ ਵਿਆਕੁਲ ਮੂਤਰਾਲਾਂ ਵਿੱਚ ਪਿਆ ਦਮ ਤੋੜ ਰਿਹਾ ਸੀ। ਤਾਂ ਇਹ ਦੇਖ ਕੇ ਰੱਖੀ ਕੰਬ ਗਈ ਅਤੇ ਘਰ ਆ ਕੇ ਪੀੜ੍ਹੀ 'ਤੇ ਬੈਠ ਗਈ, ਪੀੜ੍ਹੀ 'ਤੇ ਡਿੱਗ ਪਈ। ਇਸ ਸਮੇਂ ਦੱਤੇ ਨੇ 10 ਕੁ ਦਿਨ ਇੱਕ ਚਿੱਟਾ ਕਤੂਰਾ ਰੱਖੀ ਵੱਲ ਵਧਾਉਂਦਿਆਂ ਕਿਹਾ, ਲੈ ਤੈਨੂੰ ਮੋਤੀ ਦਿਆਂ, ਮੋਤੀ ਦਿਆਂ। ਮਤਲਬ ਕਿ ਉਹਨੇ ਫਿਰ ਇੱਕ ਚਿੱਟਾ ਕਤੂਰਾ ਲਿਆ ਕੇ, ਠੀਕ ਹੈ, ਉਹਨੂੰ ਉੱਧਰ ਨੂੰ ਕਰਤਾ ਵੀ ਆ ਇਹਨੂੰ ਮੋਤੀ ਬਣਾ ਲਾ। ਤਾਂ ਮੋਤੀ ਸ਼ਬਦ ਸੁਣ ਕੇ ਰੱਖੀ ਚੀਕ ਉੱਠੀ। ਉਸਨੇ ਕਤੂਰੇ ਨੂੰ ਹੱਥ ਵਿੱਚ ਲੈ ਕੇ ਇੱਕ ਟੱਕ ਦੇਖਿਆ, ਜਿਵੇਂ ਉਹ ਮਾਮਦੀਨ ਅਤੇ ਤੌਫੀਕ ਦੀਆਂ ਅੱਖਾਂ ਲੱਭ ਰਹੀ ਹੋਵੇ। ਫਿਰ ਉਸਨੇ ਉਸਦੇ ਢਿੱਡ ਵਿੱਚ ਮੂੰਹ ਦੇ ਕੇ ਜ਼ੋਰ ਨਾਲ ਚੀਕ ਮਾਰੀ ਅਤੇ ਕਿਹਾ, ਮੇਰੇ ਬੱਚੇ।
ਕਤੂਰਾ ਉਸ ਵੱਲ ਹੈਰਾਨੀ ਨਾਲ ਦੇਖ ਰਿਹਾ ਸੀ ਅਤੇ ਉਸਦੀ ਚਾਂਗਰ ਸੁਣ ਕੇ ਕੁੱਤਾ ਡਰ ਗਿਆ, ਠੀਕ ਆ, ਕਤੂਰਾ, ਅਤੇ ਰੱਖੀ ਉਸ ਨੂੰ ਹਿੱਕ ਨਾਲ ਲਾ ਕੇ ਘੁੱਟ ਕੇ ਉਸਦੀ ਬੁੱਥੀ ਚੁੰਮਣ ਲੱਗੀ। ਤਾਂ ਇਸ ਤਰ੍ਹਾਂ ਇਸ ਕਹਾਣੀ ਵਿੱਚ ਕਹਾਣੀਕਾਰ ਸਪਸ਼ਟ ਕਰਦਾ ਕਿ ਮਾਵਾਂ ਲਈ ਪੁੱਤਰ ਬਹੁਤ ਪਿਆਰੇ ਹੁੰਦੇ ਨੇ ਅਤੇ ਉਹ ਆਪਣੀ ਮਮਤਾ ਦੀ ਭੁੱਖ ਪੂਰੀ ਕਰਨ ਲਈ ਕਦੇ ਗਧੇ ਨੂੰ ਪਾਲ ਰਹੀ ਸੀ, ਹੈ ਨਾ, ਅਤੇ ਕਦੇ ਉਸ ਡੋਗੀ ਨੂੰ, ਕਤੂਰੇ ਨੂੰ। ਤਾਂ ਮਤਲਬ ਕਿ ਉਹ ਆਪਣੇ ਬੱਚੇ ਦਾ ਪਿਆਰ ਆ, ਜਾਨਵਰਾਂ ਦੇ ਬੱਚਿਆਂ ਨੂੰ ਆਪਣਾ ਪਿਆਰ ਆ ਜਿਹੜੇ ਕਿ ਉਹਨਾਂ ਨਾਲ, ਉਹਨਾਂ ਵੱਲ ਜਿਹੜੀ ਕਿ ਆਪਣਾ ਦਰਸਾ ਰਹੀ ਸੀ। ਸੋ ਇਹ ਕਹਾਣੀ ਦਾ ਵਿਸ਼ਾ, ਮਤਲਬ ਕਿ ਸਾਰਾ ਅੱਗੇ ਵਿਸ਼ਾ ਵਸਤੂ ਹੈ। ਇਹਦੇ ਵਿੱਚ ਦੇਸ਼ ਵੰਡ ਦੇ ਵੇਲੇ ਉਪਜੇ ਹਾਲਾਤ ਅਤੇ ਫਿਰਕੂ ਫਸਾਦਾਂ ਨਾਲ ਭਰੀ ਹੋਈ ਤਬਾਹੀ, ਠੀਕ ਹੈ, ਉਜੜੇ ਲੱਖਾਂ ਕਿਰਤੀ ਪਰਿਵਾਰਾਂ ਦੀਆਂ ਮਜਬੂਰੀਆਂ ਅਤੇ ਦੁੱਖ ਕਲੇਸ਼ ਇਸ ਕਹਾਣੀ ਦਾ ਵਿਸ਼ਾ ਨੇ, ਠੀਕ ਹੈ। ਸੋ ਇਹ ਬਾਕੀ ਫਿਰ ਸਾਰੀ ਕਹਾਣੀ ਆ ਜੂਗੀ। Thanks.